ਜਿਹੜੇ ਕਹਿੰਦੇ ਸੀ 25 ਸਾਲ, ਉਹ ਤਾਂ ਪਰਮਾਤਮਾ ਲੱਤਾਂ ਤੋੜੀ ਫਿਰਦਾ ਉਹਨਾਂ ਦੇ ਤਾਂ। ਉਹ ਤਾਂ ਮੈਨੂੰ ਕਹਿੰਦੇ ਸੀ ਕੀ ਕਹਿਣਾ ਚਾਹੋਗੇ ਇਹਦੇ ਬਾਰੇ sukhbir Singh Badal? ਮੈਂ ਕਿਹਾ ਜਿਹਦੀਆਂ ਰੱਬ ਦੇ ਘਰੇ ਜਾ ਕੇ ਲੱਤਾਂ ਟੁੱਟ ਜਾਂਦੀਆਂ, ਮੈਂ ਉਹਦੇ ਬਾਰੇ ਕੀ ਕਹਾਂ? ਪਰਮਾਤਮਾ ਹੀ ਹੈ ਜੀ। ਮੈਂ ਕੌਣ ਹਾਂ ਜੀ? ਮੇਰੀ ਔਕਾਤ ਹੈ ਕੁਛ? ਮੈਂ ਤਾਂ ਇੱਕ ਆਮ ਪਿੰਡਾਂ ਦਾ ਮੁੰਡਾ ਜੀ, 10ਵੀਂ ਤੱਕ ਸਾਈਕਲ ਤੇ, ਤੇ ਜਦੋਂ ਸਾਈਕਲ ਦੀ ਚੈਨ ਲਹਿੰਦੀ ਹੈ ਗਰਮੀਆਂ 'ਚ, ਫਿਰ ਦੁਬਾਰੇ ਲਹਿੰਦੀ ਹੈ ਜਦੋਂ, ਉਹ ਉਸੇ ਨੂੰ ਪਤਾ ਹੁੰਦਾ ਵੀ ਬਾਅਦ 'ਚ ਚੈਨ ਤੇ ਗੁੱਸਾ ਤਾਂ ਕੱਢ ਹੀ ਨਹੀਂ ਸਕਦਾ, ਕਿਉਂਕਿ ਜਾਣਾ ਤਾਂ ਚੈਨ ਨਾਲ ਹੀ ਹੈ। ਉੱਤੋਂ ਸੂਰਜ ਹੁੰਦਾ ਹੈ, ਜੂਨ ਜੁਲਾਈ ਦਾ ਮਹੀਨਾ ਹੁੰਦਾ, ਉਹੀ ਜਾਣਦਾ ਜੀ ਫਿਰ। ਮੈਨੂੰ ਪਤਾ, ਮੇਰੀ ਮਾਂ ਅੱਜ ਵੀ ਪਿੰਡ ਰਹਿੰਦੀ ਹੈ, ਮੇਰੀ ਮਾਂ ਅੱਜ ਵੀ ਦਰੀਆਂ ਬੁਣਦੀ ਹੈ, ਮੇਰੀ ਬੇਬੇ ਅੱਜ ਵੀ ਚਰਖਾ ਕੱਤਦੀ ਹੈ। ਤਰਿੰਜਣਾ ਜਿਹਨੂੰ ਆਪਾਂ ਕਹਿੰਦੇ ਸੀ, ਅੱਜ ਵੀ ਸਾਡੇ ਬੇਬੇ ਪਿੰਡ ਕਿਉਂ ਰਹਿੰਦੀ ਹੈ? ਕਿਉਂਕਿ ਸ਼ਹਿਰ 'ਚ ਜੀਅ ਨਹੀਂ ਲੱਗਦਾ। ਆਮ ਤੌਰ ਤੇ ਆਪਣੀਆਂ ਪਿੰਡਾਂ ਵਾਲੀਆਂ ਬੇਬਿਆਂ ਦਾ, ਮਾਵਾਂ ਦਾ ਸ਼ਹਿਰ 'ਚ ਜੀਅ ਨਹੀਂ ਲੱਗਦਾ। ਪਹਿਲਾਂ ਮੈਂ ਮੋਹਾਲੀ ਰਹਿੰਦਾ ਰਿਹਾ, ਪਟਿਆਲੇ ਵੀ ਰਹਿੰਦਾ ਰਿਹਾ ਕਲਾਕਾਰ ਦੇ ਤੌਰ ਤੇ, ਉਦੋਂ ਵੀ ਨਹੀਂ ਬੇਬੇ ਰਹਿੰਦੀ ਸੀ ਨਾਲ। ਮੈਂ ਉਦੋਂ ਵੀ ਬੇਬੇ ਨੂੰ ਪੁੱਛਦਾ ਸੀ, ਬੇਬੇ ਇੱਥੇ ਕਿਉਂ ਨਹੀਂ ਰਹਿੰਦੀ, ਏਸੀ ਵੀ ਲੱਗੇ ਆ ਸਰ। ਕਹਿੰਦੀ ਭਾਈ ਚੁਗਲੀਆਂ ਨਹੀਂ ਹੁੰਦੀਆਂ ਇੱਥੇ। ਮੈਂ ਕਿਹਾ ਇਹ ਤਾਂ ਠੀਕ ਹੈ, ਮੈਂ ਨਾ ਪੱਥਰੀ ਹੋ ਜੇ ਕਿਤੇ, ਇਹ ਠੀਕ ਹੈ, ਫਿਰ ਤਾਂ ਠੀਕ ਹੈ, ਫਿਰ ਤਾਂ ਜਾਇਆ ਇੱਕ ਪਿੰਡ। ਹੁਣ ਚੱਲ ਸ਼ਹਿਰ 'ਚ ਤਾਂ ਫੇਰ ਵੀ ਚਲੋ ਇੱਕ ਦੂਜੇ ਆਲੇ ਦੁਆਲੇ ਵਾਲੇ ਪਾਸੇ ਵਾਲੇ ਘਰਾਂ ਤੋਂ ਵੀ ਆ ਜਾਂਦੀਆਂ, ਚਲੋ ਉਹਨਾਂ ਦੀਆਂ ਵੀ ਮਾਵਾਂ ਭੈਣਾਂ ਹੁੰਦੀਆਂ ਨਾਲ, ਚਲੋ ਬਹਿ ਜਾਂਦੀਆਂ। ਹੁਣ ਤਾਂ ਮੁੱਖ ਮੰਤਰੀ ਵਾਲੇ ਘਰ 'ਚ ਪਹੁੰਚਾ ਤਾ ਤੁਸੀਂ, ਉੱਥੇ ਹੁਣ ਸੀਆਰਪੀ ਵਾਲੇ ਨਾਲ ਚੁਗਲੀ ਕਰਿਓ, ਉਹ ਤਾਂ ਜਮੀ ਹੀ ਨਹੀਂ ਹੈਗਾ ਕੋਈ ਗੁਆਂਢੀ। ਸੋ ਬੇਬੇ ਵੀ ਠੀਕ ਹੈ ਆਪਦੀ ਜਗ੍ਹਾ ਤੇ। ਮੈਂ ਕਿਹਾ ਬੇਬੇ ਹੁਣ ਕੀ ਕਰੀਏ, ਹੁਣ ਮੰਗ ਕੇ ਲੋਕਾਂ ਤੋਂ ਹੱਥ ਬੰਨ੍ਹ ਕੇ ਤਾਂ ਇਹ ਕੰਮ ਲਿਆ ਵੀ ਸਾਨੂੰ ਇਹ ਕੰਮ ਦਿਓ, ਅਸੀਂ ਕਰਕੇ ਦਿਖਾਵਾਂਗੇ।